ਹਾਂਜੀ ਦੋਸਤੋ, ਫਿਰ ਕਿਵੇਂ ਹੋ ਸਾਰੇ? ਪਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਦੋਸਤੋ, ਇਸ ਟਾਈਮ ਦੀ ਵੱਡੀ ਅਪਡੇਟ ਲੈ ਕੇ ਆਏਂਗੇ ਬਾਗੜੀਆਂ ਵਰਲਡ ਕਬੱਡੀ ਕੱਪ ਬਾਰੇ। ਤੁਹਾਨੂੰ ਪਤਾ ਹੀ ਸੀਗੇ, ਲੋਕਾਂ ਦੀ ਕਾਲੇ ਬਾਈ ਨੇ ਸੁਣ ਲਈ। ਕਹਿੰਦੇ ਲੋਕ ਕਹਿ ਰਹੇ ਸੀਗੇ ਵੀ ਕਹਿੰਦੇ ਸ਼ੀਲੂ ਦੀ ਟੀਮ ਵਿੱਚ ਰੇਡਰ ਮਾੜੇ ਨੇ, ਸ਼ੀਲੂ ਦੀ ਟੀਮ ਚੰਗੀ ਨਹੀਂ ਹੈਗੀ, ਇੰਡੀਆ ਦੀ ਟੀਮ ਪੂਰੀ ਤਕੜੀ ਨਹੀਂ ਬਣੀ। ਪਰ ਕਾਲੇ ਬਾਈ ਨੇ ਲੋਕਾਂ ਦੀ ਸੁਣ ਲਈ ਤੇ ਹੁਣ ਟੀਮ ਇੰਡੀਆ, ਮਤਲਬ ਕਿ ਸ਼ੀਲੂ ਦੀ ਟੀਮ ਵੀ ਪੂਰੀ ਤਕੜੀ ਬਣ ਗਈ ਹੈ। ਉਹਦੇ ਵਿੱਚ ਰੇਡਰਾਂ 'ਚ ਬਦਲਾਅ ਹੋਇਆ ਕਹਿੰਦੇ ਮਿੱਤਰੋ। ਹੁਣ ਕਿਹਨੇ ਕਿਹਨੇ ਖੇਡਣਾ ਤੁਹਾਨੂੰ ਦੱਸਾਂਗੇ, ਪਰ ਸ਼ੀਲੂ ਬਾਰੇ ਵੀ ਤੁਹਾਨੂੰ ਵੱਡੀ ਅਪਡੇਟ ਦਿੰਨੇ ਆਂਗੇ। ਕਹਿੰਦੇ ਸੀ ਵੀ ਸ਼ੀਲੂ ਦੇ ਸੱਟ ਲੱਗ ਗਈ ਪੰਜਾਬ ਤੇ ਹਰਿਆਣਾ ਦੇ ਮੈਚ ਵਿੱਚ, ਪਰ ਉਹ ਝੋਟਾ ਕਿੱਥੇ ਦਬਣ ਵਾਲਾ, ਉਹ ਮਿਹਨਤ ਇੰਨੀ ਕਰਦਾ ਕਿ ਰਿਕਵਰੀ ਛੇਤੀ ਕਰ ਲੈਂਦਾ। ਬਾਈ ਨਾਲ ਗੱਲ ਹੋਈ ਸੀ, ਕਹਿੰਦਾ ਵੀ 11 ਤਰੀਕ ਨੂੰ ਆਪਾਂ ਜ਼ਰੂਰ ਖੇਡਾਂਗੇ। ਸ਼ੀਲੂ ਕਹਿੰਦਾ ਆਪਾਂ ਖੇਡਣਾ ਹੀ ਖੇਡਣਾ, ਕਹਿੰਦਾ ਗੱਲ ਇੰਡੀਆ ਦੀ ਆਈ ਤਾਂ ਆਪਾਂ ਜ਼ਰੂਰ ਖੇਡਾਂਗੇ, ਕਹਿੰਦਾ ਇੰਡੀਆ ਦੀ ਟੀਮ ਦੇ ਵਿੱਚ। ਦੋਸਤੋ, ਹੁਣ ਕਿਹੜੇ ਕਿਹੜੇ ਰੇਡਰ ਬਦਲੇ ਨੇ ਆਪਾਂ ਤੁਹਾਨੂੰ ਦੱਸ ਦਿਆਂਗੇ। ਜੇਕਰ ਇੰਡੀਆ ਦੀ ਟੀਮ ਵਿੱਚ, ਸ਼ੀਲੂ ਦੀ ਟੀਮ ਵਿੱਚ ਰੇਡਰਾਂ ਦੀ ਗੱਲ ਕਰੀਏ, ਕਹਿੰਦੇ ਹੁਣ ਰੇਡਰ ਜਿਹੜੇ ਰਵੀ ਦਿਉਰਾ, ਬੂਰੀਆ ਸਿਰਸਲ ਆ ਗਿਆ ਕਹਿੰਦੇ ਮਿੱਤਰੋ। ਪਹਿਲਾਂ USA team ਵਿੱਚ, ਹੁਣ ਇੰਡੀਆ ਦੀ ਟੀਮ 'ਚ ਆ ਗਿਆ ਬੂਰੀਆ ਸਿਰਸਲ। ਨਾਲ ਡੀਲਾ ਜਾਣਲੀ, ਪੂਰਾ ਟੌਪ ਦਾ ਰੇਡਰ ਆ ਮੁੰਡਾ ਕਹਿੰਦੇ ਡੀਲਾ ਜਾਣਲੀ ਵਾਲਾ ਵੀ, ਮੱਖਣ ਮੱਖੀ, ਵਿਸ਼ਾਲ ਗੱਦੀ ਖੇੜੀ ਤੇ ਗੋਰਾ ਰਸਾਲੂ। ਮਿੱਤਰੋ, ਟੌਪ ਦੇ ਰੇਡਰ ਹੋ ਗਏ ਹੁਣ ਇੰਡੀਆ ਦੀ ਟੀਮ ਵਿੱਚ, ਸ਼ੀਲੂ ਦੀ ਟੀਮ ਵਿੱਚ। ਰਵੀ ਦਿਉਰਾ, ਬੂਰੀਆ ਸਿਰਸਲ, ਡੀਲਾ ਜਾਣਲੀ, ਮੱਖਣ ਮੱਖੀ, ਵਿਸ਼ਾਲ ਗੱਦੀ ਖੇੜੀ ਤੇ ਗੋਰਾ ਰਸਾਲੂ। ਤੇ ਜਾਫੀਆਂ ਦੀ ਗੱਲ ਕਰੀਏ, ਜਾਫੀਆਂ ਦੇ ਵਿੱਚ ਸ਼ੀਲੂ ਝੋਟਾ ਆਪ ਹੋ ਗਿਆ ਇੱਕ ਤਾਂ, ਨਾਲ ਅਮਨ ਦਿਉਰਾ, ਮਨੀਸ਼ ਬਾਹੂ ਅਕਬਰਪੁਰ ਤੇ ਧਾਕੜ ਗੋਗੜੀਆਂ ਤੇ ਸਮਿਤ ਸ਼ਿਵਾ। ਮਿੱਤਰੋ, ਜਦੋਂ ਕਹਿੰਦੇ ਕੰਨੀਆਂ ਦੇ ਉੱਤੇ ਸ਼ੀਲੂ ਤੇ ਧਾਕੜ ਲੱਗ ਗਏ, ਫਿਰ ਰੇਡਰਾਂ ਦਾ ਲੰਘਣਾ ਬਹੁਤ ਹੀ ਔਖਾ ਹੋ ਜਾਂਦਾ ਹੈ। ਹੁਣ ਕਹਿੰਦੇ ਟੀਮ ਪੂਰੀ ਸਟਰੋਂਗ ਬਣ ਗਈ ਹੈ ਇੰਡੀਆ ਦੀ ਵੀ। ਦੇਖਿਓ ਚੰਗੀਆਂ ਚੰਗੀਆਂ ਟੀਮਾਂ ਨੂੰ ਲਾਹ ਕੇ ਕਹਿੰਦੇ ਫਾਈਨਲ ਖੇਡਦਾ ਕਿ ਨਾ ਸ਼ੀਲੂ ਐਤਕੀ। ਦੇਖਾਂਗੇ, ਝੋਟੇ ਨੇ ਰਿਕਵਰੀ ਕਰ ਲਈ, ਵਾਪਸੀ ਕਰੂਗਾ 11 ਤਰੀਕ ਨੂੰ, ਖੇਡੂਗਾ ਬਾਈ, ਕਹਿੰਦਾ ਆਪਾਂ ਜ਼ਰੂਰ ਖੇਡਾਂਗੇ, ਕਹਿੰਦਾ ਬਾਗੜੀਆਂ ਦੇ ਵਰਲਡ ਕਬੱਡੀ ਕੱਪ ਤੇ। ਦੇਖਦੇ ਹਾਂ ਹੁਣ ਕੀ ਬਣਦਾ। ਕਾਲਾ ਬਾਈ ਵੀ ਲੋਕਾਂ ਦੀ ਉਹਦੀ ਸੁਣ ਲੈਂਦਾ। ਕਾਲੇ ਬਾਈ ਨੇ ਨਾਲ ਦੀ ਨਾਲ ਇੱਕ ਦੋ ਰੇਡਰ ਐਂਟਰ ਕਰਤੇ, ਬੂਰੀਆ ਐਂਟਰ ਕਰਤਾ ਵੀ ਕਹਿੰਦੇ ਲੋਕ ਕਹਿੰਦੇ ਸੀ ਵੀ ਰੇਡਰ ਮਾੜੇ ਨੇ, ਨਾਲ ਦੀ ਨਾਲ ਕਾਲੇ ਬਾਈ ਨੇ ਬੂਰੀਆ ਸਿਰਸਲ ਐਡ ਕਰਤਾ। ਹੁਣ ਦੇਖਿਓ ਪੜਾਕੇ ਪੈਂਦੇ। ਲੋਕਾਂ ਨੂੰ ਵੀ ਬੇਸਬਰੀ ਨਾਲ ਇੰਤਜ਼ਾਰ ਹੈਗਾ ਵਰਲਡ ਕੱਪ ਦਾ ਬਾਗੜੀਆਂ ਦਾ, ਤੇ ਲੋਕਾਂ ਨੂੰ ਥੋੜ੍ਹਾ ਜਿਹਾ ਝਟਕਾ ਤਾਂ ਲੱਗਿਆ ਸੀਗਾ ਵੀ ਸ਼ੀਲੂ ਦੇ ਸੱਟ ਲੱਗ ਗਈ, ਵੀ ਸ਼ਾਇਦ ਗੱਲ ਨਹੀਂ ਬਣਨੀ, ਪਰ ਝੋਟਾ ਉਹ ਵਾਪਸੀ ਕਰੂਗਾ, 11 ਤਰੀਕ ਨੂੰ ਖੇਡੂਗਾ ਹੀ ਖੇਡੂਗਾ। ਦੱਸੋ ਵੀ ਤੁਹਾਨੂੰ ਟੀਮ ਕਿਵੇਂ ਲੱਗੀ ਤੇ ਕੀ ਲੱਗਦਾ ਵੀ ਸ਼ੀਲੂ ਫਾਈਨਲ ਖੇਡੂਗਾ, ਹਾਲੈਂਡ ਜਿੱਤੂਗਾ ਕਿ ਨਾ? ਦਿਓ ਆਪਣੇ ਕਮੈਂਟਾਂ 'ਚ ਵਿਚਾਰ। ਧੰਨਵਾਦ ਸਾਰਿਆਂ ਦਾ।